ਹਾਂਜੀ ਦੋਸਤੋ, ਕਹਿੰਦੇ ਇੱਕ ਵਾਰੀ ਕੋਈ ਬੱਚਾ ਸੜਕ ਦੇ ਕਿਨਾਰੇ ਫੁੱਲ ਵੇਚ ਰਿਹਾ ਸੀ, ਮਤਲਬ ਫੁੱਲ ਦੀਆਂ ਮਾਲਾਵਾਂ ਬਣਾ ਕੇ ਉਹ ਵੇਚ ਰਿਹਾ ਸੀ। ਲੋਕ ਆਉਂਦੇ, ਉਹ ਤੋਂ ਫੁੱਲਾਂ ਦਾ ਭਾਅ ਕਰਦੇ, ਫੁੱਲ ਖਰੀਦ ਲੈਂਦੇ, ਹੈ ਨਾ, ਜਾਂ ਕੁਛ ਵੈਸੇ ਚਲੇ ਜਾਂਦੇ, ਮਤਲਬ ਫੁੱਲਾਂ ਤੱਕ ਲੋਕਾਂ ਨੂੰ ਮਤਲਬ ਸੀ। ਪਰ ਇੱਕ ਬੰਦਾ ਆਇਆ, ਜਦੋਂ ਫੁੱਲ ਖਰੀਦਣ ਲੱਗਾ ਤਾਂ ਉਹਨੇ ਉਹ ਬੱਚੇ ਦੇ ਪੈਰਾਂ ਵੱਲ ਦੇਖਿਆ, ਤਾਂ ਉਹ ਗਰਮੀ ਦੇ ਵਿੱਚ ਬੱਚਾ ਖੜ੍ਹਾ ਸੀ ਅਤੇ ਉਹਦੇ ਪੈਰ ਸੀ ਜਿਹੜੇ ਧੁੱਪ ਦੇ ਵਿੱਚ ਖੜ੍ਹਾ ਹੋਣ ਕਰਕੇ ਉਹਦੇ ਪੈਰ ਸੀ ਜਿਹੜੇ ਮੱਚ ਰਹੇ ਸੀ। ਤਾਂ ਉਹ ਬੰਦਾ ਉਸੇ ਵੇਲੇ ਦੌੜਿਆ ਅਤੇ ਅੱਗੇ ਜਾ ਕੇ ਦੁਕਾਨ ਤੋਂ ਉਹਦੇ ਲਈ ਪੈਰਾਂ ਦੇ ਵਾਸਤੇ ਜੁੱਤੇ ਲੈ ਕੇ ਆਇਆ, ਬੂਟ ਲੈ ਆਇਆ ਜਾਂ ਜੁੱਤੇ ਜਾਂ ਚੱਪਲਾਂ ਉਹਦੇ ਲਈ ਲੈ ਆਇਆ। ਤਾਂ ਉਹਨੇ ਉਸ ਬੱਚੇ ਨੂੰ ਜਦੋਂ ਉਹਦੇ ਪੈਰਾਂ ਲਈ ਜੁੱਤੇ ਵਗੈਰਾ ਦਿੱਤੇ ਤਾਂ ਉਹ ਬੱਚੇ ਨੇ ਉਹ ਜੁੱਤੇ ਪਹਿਨ ਲਏ ਅਤੇ ਉਹ ਬੱਚਾ ਹੱਥ ਜੋੜ ਕੇ ਉਸ ਇਨਸਾਨ ਦੇ ਅੱਗੇ ਖੜ੍ਹ ਗਿਆ ਅਤੇ ਕਹਿੰਦਾ ਵੀ ਤੁਸੀਂ ਭਗਵਾਨ ਹੋ ਜਾਂ ਤੁਸੀਂ ਰੱਬ ਹੋ, ਅੰਕਲ ਤੁਸੀਂ ਰੱਬ ਹੋ, ਕਹਿੰਦਾ। ਤਾਂ ਉਹ ਬੰਦਾ ਕਹਿਣ ਲੱਗਿਆ, ਕਹਿੰਦਾ, ਨਹੀਂ ਨਹੀਂ ਬੱਚੇ, ਮੈਂ ਕਹਿੰਦਾ ਰੱਬ ਨਹੀਂ, ਮੇਰੀ ਕੋਈ ਰੱਬ ਨਾਲ ਦੋਸਤੀ ਨਹੀਂ ਜਾਂ ਮੈਂ ਰੱਬ ਦਾ ਕੋਈ ਚੱਕਰ ਨਹੀਂ, ਵੀ ਮੈਂ ਤਾਂ ਤੇਰੇ ਨੰਗੇ ਪੈਰ ਦੇਖ ਕੇ ਤੇਰੇ ਲਈ ਲੈ ਕੇ ਆਇਆ। ਉਹ ਕਹਿੰਦਾ, ਨਹੀਂ ਅੰਕਲ, ਤੁਸੀਂ ਨਹੀਂ ਜਾਣਦੇ। ਕਹਿੰਦਾ, ਕੱਲ੍ਹ ਮੈਂ ਭਗਵਾਨ ਅੱਗੇ, ਪਰਮਾਤਮਾ ਅੱਗੇ ਅਰਦਾਸ ਕੀਤੀ ਸੀ ਵੀ ਮੇਰੇ ਪੈਰ ਬਹੁਤ ਮੱਚਦੇ ਆ ਅਤੇ ਮੈਨੂੰ ਤੂੰ ਮਤਲਬ ਮੇਰੇ ਪੈਰਾਂ ਲਈ ਜੁੱਤੇ ਲੈ ਕੇ ਦੇ। ਤਾਂ ਕਹਿੰਦਾ, ਤੁਸੀਂ ਜੇ ਭਗਵਾਨ ਨਹੀਂ, ਪਰਮਾਤਮਾ ਨਹੀਂ, ਤਾਂ ਤੁਸੀਂ ਉਹਦੇ ਦੋਸਤ ਜ਼ਰੂਰ ਹੋਵੋਗੇ। ਤਾਂ ਇਹ ਗੱਲ ਸੁਣ ਕੇ ਉਹ ਬੰਦਾ ਬੜਾ ਹੈਰਾਨ ਹੋਇਆ ਵੀ ਇੱਕ ਨਿੱਕੀ ਜਿਹੀ ਗੱਲ ਨਾਲ, ਨਿੱਕੀ ਜਿਹੀ ਕਿਸੇ ਦੀ ਮਦਦ ਕਰਨ ਦੇ ਨਾਲ ਵੀ ਆਪਾਂ ਆਪਣੇ ਆਪ ਨੂੰ ਭਗਵਾਨ ਦੇ ਬਰਾਬਰ ਵੀ ਬਣਾ ਸਕਦੇ ਹਾਂ।